ਮੇਰਾ ਨਾਮ ਪਰਮਜੀਤ ਸਿੰਘ ਜੀ ਅੱਜ ਅੰਮ੍ਰਿਤਸਰ ਦੇ ਜੀਐਸਐਸਪੀ ਕੋ ਪੁੱਛਿਓ ਕੀ ਕਾਰਨ ਕੀ ਹੈ ਇਹ ਅੱਜ ਦਰਖਾਸਤ ਦਿੱਤੀ ਹੋਈ ਸੀ 8-9 ਮਹੀਨੇ ਹੋ ਗਏ ਆ ਕਟਨਾਪਿੰਗ ਕੀਤਾ ਹੋਇਆ ਸੀ ਉਹ ਪਿੰਡ 'ਚ ਹੋਰ ਹੀ ਬੜੀਆਂ ਵਧਿੱਕੀਆਂ ਕਰਦੇ ਕਰਦਾ ਜਿਨ੍ਹਾਂ ਦੇ ਹਨਾ ਮੇਰੇ ਕੋਲ ਬਹੁਤ ਸਾਰੀਆਂ ਵੀਡੀਓ ਪਈਆਂ ਹੋਈਆਂ ਨੇ ਤੇ ਉਹਨਾਂ ਦੇ ਉਸੇ ਭਲੇਖੇ ਦੇ ਵਿੱਚ ਹੀ ਮੈਨੂੰ ਵੀ ਉਹਨਾਂ ਨੇ ਕਟਨਾਪਿੰਗ ਕੀਤਾ ਹੋਇਆ ਸੀ ਕਟਨਾਪਿੰਗ ਕਰਕੇ ਇਹਨਾਂ ਨੇ ਮੈਨੂੰ ਪੱਠੇ ਤੋਂ ਕਟਨਾਪ ਕਰਕੇ ਲੈ ਗਏ ਸੀ ਪੱਠੇ ਤੋਂ ਕਟਨਾਇਪ ਕਰਕੇ ਲੈ ਗਏ ਤੇ ਮੇਰੇ ਉਥੇ ਚਾਚੇ ਦੇ ਬੇਟੇ ਹੀ ਉਹਨਾਂ ਨੇ ਮੈਨੂੰ ਵੇਖ ਲਿਆ ਸੀ ਕਿ ਉਹਨੂੰ ਗੱਡੀਆਂ 'ਚ ਪਾ ਕੇ ਲੈ ਕੇ ਗਏ ਨੇ ਉਹਨਾਂ ਨੇ ਮੇਰੀ ਵਾਈਫ ਨੂੰ ਦੱਸਿਆ ਤੇ ਵਾਈਫ ਮੇਰੀ ਨਹੀਂ ਜਾ ਕੇ ਉਥੋਂ ਥਾਣਿਆਂ ਪੁਲਿਸ ਲਿਆ ਕੇ ਤੇ ਮੈਨੂੰ ਛਡਵਾਇਆ ਸੀ ਉਹਦੇ ਸਬੰਧ ਵਿੱਚ ਮੇਰੀ ਵਾਈਫ ਵੱਲੋਂ ਦਰਖਾਸਤ ਦਿੱਤੀ ਹੋਈ ਸੀ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਸੋ ਅੱਜ ਅਸੀਂ ਬਾਬਾ ਜੀ ਬਾਬਾ ਲਾਡੀ ਨਾਜ਼ੀ ਨੂੰ ਕਿਹਾ ਸੀ ਕਿ ਆਹ ਗੱਲ ਬਾਤ ਆ ਤੇ ਫਿਰ ਇਹਨਾਂ ਦੇ ਥਰੂ ਅਸੀਂ ਦਰਖਾਸਤ ਦਿੱਤੀ ਹੋਈ ਆ ਬੜੀ ਵਾਈਫ ਨੂੰ ਵੀ ਉਹਨਾਂ ਨੇ ਕਿ ਗਲਤ ਬੋਲਦੇ ਆ ਮੇਰੀ ਵਾਈਫ ਨੂੰ ਬੋਲਿਆ ਸੀ ਉਹ ਦੂਸਰਾ ਹੀ ਇੱਕ ਹੋਰ ਹੀ ਉਹਨਾਂ ਨਾਲ ਉਹਨੇ ਮਾਫੀ ਮੰਗ ਲਈ ਸੀ ਉਹਨੂੰ ਛੱਡ ਦਿੱਤਾ ਵੀ ਚੱਲ ਕੋਈ ਨਹੀਂ ਜਦੋਂ ਬੰਦਾ ਘਰੇ ਆ ਕੇ ਮਾਫੀ ਮੰਗ ਲਵੇ ਨਾ ਤੇ ਉਤੋਂ ਵੱਡੀ ਕੋਈ ਗੱਲ ਨਹੀਂ ਸਰਪੰਚ ਨਾਲ ਸਰਪੰਚਨਾ ਮੇਰਾ ਇਹ ਚੱਲਦਾ ਜੇ ਕਿ ਮੇਰੇ ਕੋਲ ਕੌਮੀ ਚੇਅਰਮੈਨੀ ਦਾ ਅਹੁਦਾ ਹੈ ਤੇ ਉਹ ਪਿੰਡ ਦਾ ਮੌਜੂਦਾ ਸਰਪੰਚਾ ਉਹਨੂੰ ਕੋਈ ਪੁੱਛਦਾ ਨਹੀਂ ਹੈ ਤੇ ਮੇਰੇ ਕੋਲ ਜਿੰਨੇ ਸਾਰਾ ਪਰਿਵਾਰ ਜਿੱਦਾਂ ਪਿੰਡ ਅੱਧੇੋਂ ਜ਼ਿਆਦਾ ਪਿੰਡ ਸਾਰਾ ਮੇਰੇ ਕੋਲ ਆਉਂਦਾ ਹੈ ਉਹ ਖੜਾ ਜੀ ਐਸੀ ਸਮਾਜ ਤੋਂ ਆ ਕੇ ਦੂਸਰਾ ਉਹ ਸਿੱਖ ਜੱਟ ਸਿੱਖਾ ਬਿਲਕੁਲ ਜੀ ਇਸ ਕਰਕੇ ਤੁਹਾਨੂੰ ਕਰਨਾ ਹੈ ਬਿਲਕੁਲ ਕੋਈ ਪੁਰਾਣੀ ਰੰਜਿਸ਼ ਬਾਜੀ ਤੇ ਨਹੀਂ ਰੱਖਿਆ ਪੁਰਾਣੀ ਰੰਜਿਸ਼ ਬਾਜੀ ਕੋਈ ਨਹੀਂ ਇੱਕ ਪਰਚੇ ਪਰਚੇ ਕਰਵਾਏ ਹੋਏ ਸੀ ਮੈਂ ਹੀ ਕਰਵਾਏ ਸੀ ਤੇ ਉਹਦੇ ਵਿੱਚ ਜੋ ਸੱਚ ਸੱਚ ਦੇ ਆਧਾਰ ਤੇ ਹੀ ਕਰਵਾਏ ਹੋਏ ਸੀ ਵੀਡੀਓ ਦੇ ਆਧਾਰ ਤੇ ਹੋਏ ਸੀ ਮੈਂ ਮੰਗ ਕਰਦਾ ਕਿ ਜਿਹੜਾ ਮੈਨੂੰ ਕਟਨੈਪਿੰਗ ਕੀਤਾ ਗਿਆ ਉਹਦੇ ਵਿੱਚ ਕੁੱਤਾ ਚੂੜਾ ਇਹਨੇ ਮੈਨੂੰ ਕਿਹਾ ਸੀ ਕਿਉਂਕਿ ਖੁਦ ਉਹਦੇ ਮੂੰਹੋਂ ਹੀ ਮੇਰੇ ਫੋਨ ਤੇ ਉਹਦੇ ਨਾਲ ਗੱਲ ਹੋਈ ਸੀ ਤੇ ਉਹਨੇ ਹਾਂ ਹੈਗਾ ਜੀ ਉਹਨੇ ਖੁਦ ਕਿਹਾ ਹੋਇਆ ਮੈਨੂੰ ਤੇ ਮੈਂ ਤੈਨੂੰ ਕੁਝ ਕਿਹਾ ਜਿੱਥੋਂ ਫੜਿਆ ਤੈਨੂੰ ਮੈਂ ਉਹਨੂੰ ਕਿਹਾ ਤੂੰ ਮੌਜੂਦਾ ਸਰਪੰਚਾਂ ਕਿਉਂ ਮੈਨੂੰ ਫੜ ਕੇ ਲਿਆ ਆਂਦਾ ਮੈਂ ਮੌਜੂਦਾ ਸਰਪੰਚ ਬਣ ਕੇ ਨਹੀਂ ਗਿਆ ਮੈਂ ਭਰਾਵਾਂ ਦੇ ਨਾਲ ਗਿਆ ਮੈਂ ਨਹੀਂ ਆਪਣੇ ਬਿਆਨ ਦਿੰਦਾ ਜੀ ਉਹਦੇ ਬਿਆਨਾਂ ਤੇ ਹੀ ਪਰਚਾ ਦਰਜ ਕੀਤਾ ਗਿਆ ਕੈਨੈਪ ਕੀਤਾ ਕਾਦੀ ਕਿੱਲੋ ਗਿਆ ਜੀ ਤੁਹਾਨੂੰ ਜੈਲ ਸੀ ਹੀ ਬਸ ਅੱਛਾ ਤੇ ਹੁਣ ਕੰਪਲੇਂਟ ਕਿੱਥੇ ਲਗਾਈ ਸੀ ਤੇ ਕਿੱਥੇ ਕਾਰਵਾਈ ਨਹੀਂ ਮੈਂ ਐਸਿਕੰਸਨਰ ਸਾਹਿਬ ਦੇ ਵੀ ਪੇਸ਼ ਹੋਇਆ ਸੀ ਤੇ ਉੱਥੋਂ ਮੈਂ ਕੀ ਕਰਦੇ ਮੈਂ ਐਫ ਆਈ ਆਰ ਦਰਜ ਕਰਾਉਣੀ ਚਾਹੁੰਦਾ ਠੀਕ ਰਾਤੀ ਅੱਜ ਐਸਐਸਪੀ ਨੇ ਆਤੀ ਕੋਈ ਹੋ ਕੀ ਕਰਾਂਗੇ ਜੋ ਬੋਲੇ 100 ਰੁਪਏ ਭਗਵਾਨ ਵਾਲਮੀਕ ਮਹਾਰਾਜ ਕੀ ਜੈ ਸ੍ਰੀ ਸ੍ਰੀ 108 ਗੁਰ ਗਿਆਨਾਥ ਮਹਾਰਾਜ ਕੀ ਜੈ ਮੈਂ ਦਾਸ ਬਾਬਾ ਲਾਡੀਨਾਥ ਜੋ ਬਹੁਤ ਹੀ ਜੜੀ ਮਾੜੀ ਘਟਨਾ ਜੋ ਪਿੰਡ ਬੌਲੀਆਂ ਦੇ ਵਿੱਚ ਮੇਰੀ ਜਥੇਬੰਦੀ ਦਾ ਮੇਨ ਆਗੂ ਕੌਮੀ ਚੇਅਰਮੈਨ ਪਰਮਜੀਤ ਸਿੰਘ ਬੌਲੀਆਂ ਜਿਸ ਨੂੰ ਤਣਾਟ ਲੋਕਾਂ ਵੱਲੋਂ ਕਿਟਨੈਪ ਕੀਤਾ ਗਿਆ ਤੇ ਜਾਤੀ শূਦਕ ਸ਼ਬਦ ਜਿਹੜੇ ਬੋਲੇ ਗਏ ਭਗਵਾਨ ਵਾਲਮੀਕ ਸਮਾਜ ਸੇਵਾ ਸੁਸਾਇਟੀ ਰਜਿਸਟਰ ਪੰਜਾਬ ਭਾਰਤ ਦਾ ਕੌਮੀ ਚੇਅਰਮੈਨ ਆ ਤੇ ਕੌਮੀ ਚੇਅਰਮੈਨ ਹੋਣ ਦੇ ਕਾਰਨ ਜਿਹੜੇ ਪਿੰਡ ਦੇ ਸੁਝਵਾਹ ਉਹ ਸਰਪੰਚੀਆਂ ਜਿਹੜੇ ਕੰਮ ਨਹੀਂ ਹੁੰਦੇ ਉਹ ਸਾਡਾ ਕੌਮੀ ਚੇਅਰਮੈਨ ਕਰਦਾ ਪਰਮਜੀਤ ਸਿੰਘ ਬੌਲੀਆਂ ਤੇ ਉਹ ਸਰਪੰਚ ਜਿਹੜਾ ਤਣਾਟ ਲੋਕ ਜਿਹੜੇ ਇਤੋਂ ਜੈਲਸ ਫੀਲ ਕਰਦੇ ਆ ਤੇ ਜਿਹੜਾ ਪਿੰਡ ਦੇ ਲੋਕ ਜਿ ਤਰ੍ਹਾਂ ਕਹਿ ਦਿੰਦੇ ਆ ਵੀ ਤੁਹਾਨੂੰ ਪਤਾ ਹੀ ਆ ਜੋ ਸਾਡੇ ਸਮਾਜ ਦੇ ਨਾਲ ਹੁੰਦਾ ਹੈ ਕਿ ਸਰਪੰਚਾਂ ਲੈ ਪੱਗ ਬੰਨਣ ਰਿਹਾ ਸਰਪੰਚਾਂ ਲੈ ਨਾ ਰਿਹਾ ਸਰਪੰਚੇ ਕਪੜੇ ਪਾ ਰਿਹਾ ਤੁਸੀਂ ਇਹਦਾ ਵੇਟ ਕਰੋ ਇੰਜ ਕਰੋ ਤੇ ਜਿਹੜੇ ਸਾਡੇ ਸਮਾਜ ਦੇ ਯੋਧੇ ਆ ਜਿत्रा ਪਰਮਜੀਤ ਵਰਗੇ ਇਹਨਾਂ ਨੇ ਆਉਂਦਿਆਂ ਹਰ ਇੱਕ ਨੂੰ ਕਹਿਣਾ ਵੀ ਛਾਤੀ ਨਾਲ ਲਾ ਕੇ ਮਿਲਣਾ ਤੇ ਆਜੋ ਤੁਸੀਂ ਮੇਰੇ ਹੀ ਭੈਣ ਭਰਾ ਆਜੋ ਤੇ ਇਹ ਉਹਨਾਂ ਦੇ ਸਮੇਂ ਤੇ ਇੰਨਾ ਚਿਰ ਹੋ ਗਿਆ ਕੰਪਲੇਂਟ ਕੀਤੀ ਨੂੰ ਕਾਰਵਾਈ ਨਹੀਂ ਹੋਈ ਮਜਬੂਰ ਅੱਜ ਐਸਐਸਪੀ ਦਫ਼ਤਰ ਕੋਲ ਆ ਹਾਂ ਵੇਖੋ ਜੀ ਉਹ ਮੌਜੂਦਾ ਸਰਪੰਚ ਸਰਕਾਰ ਦਾ ਸਰਪੰਚ ਆ ਤੇ ਇਸ ਕਰਕੇ ਜਿਹੜਾ ਸਾਡੇ ਜਿਹੜੇ ਸਮਾਜ ਨੂੰ ਨੱਪਿਆ ਜਾਂਦਾ ਹੈ ਤੇ ਅਸੀਂ ਪ੍ਰਸ਼ਾਸਨ ਦੇ ਕੋਲੋਂ ਮੰਗ ਕਰਦੇ ਆ ਕਿ ਇਹਦੀ ਜਿਹੜੀ ਸੁਣਵਾਈ ਕੀਤੀ ਜਾਵੇ ਅੱਜ ਐਸਐਸਪੀ ਸਾਹਿਬ ਤੇ ਚਲੋ ਸਾਨੂੰ ਨਹੀਂ ਮਿਲੇ ਉਹ ਸਾਹਿਬ ਜੀ ਡਿਊਟੀਆਂ ਲੱਗੀਆਂ ਹੋਈਆਂ ਜਿੱਤਰਾ ਕਿ ਤੁਹਾਨੂੰ ਪਤਾ ਹੈ ਕਿ ਪਿੰਡਾਂ ਦੇ ਵਿੱਚ ਪਾਣੀ ਦੀ ਬਹੁਤ ਜੜੀ ਮਾਰ ਹੋ ਰਹੀ ਆ ਗਰੀਬ ਪਰਿਵਾਰਾਂ ਦੇ ਨਾਲ ਜਿਹੜੇ ਕਹਿੰਦਾ ਪਿੰਡਾਂ ਦੇ ਪਿੰਡ ਰੋੜ ਦੇ ਜਾ ਰਹੇ ਨੇ ਤੇ ਸਾਰੇ ਅਫਸਰਾਂ ਦੀਆਂ ਡਿਊਟੀਆਂ ਲੱਗੀਆਂ ਬਾਕੀ ਪੀਸੀ ਬ੍ਰਾਂਚ ਵਿੱਚ ਅਸੀਂ ਜਿਹੜੀ ਜਿਹੜੀ ਦਰਖਾਸਤ ਮਾਰਕ ਕਰਵਾ ਕੇ ਆਏ ਆ ਤੇ ਸਾਨੂੰ ਵਿਸ਼ਵਾਸ ਮਿਲਿਆ ਹੈ ਕਿ ਡੀਐਸਪੀ ਜਨਾਲਾ ਸਾਹਿਬ ਸਾਨੂੰ ਜਿਹੜੇ ਵਿਸ਼ਵਾਸ ਦਿਵਾ ਸਕਦੇ ਆ ਮੈਨੂੰ ਭੱਠੇ ਤੇ ਪੜਨ ਗਿਆ ਨਹੀਂ ਮੈਂ ਫਿਰ ਨਹੀਂ ਫੜਨ ਗਿਆ ਹਨ ਮੈਂ ਤੈਨੂੰ ਪੜਿਆ ਸੀ ਪਰ ਫੜਨ ਗਿਆ ਹਨ ਮੈਂ ਤੈਨੂੰ ਪੜਿਆ ਸੀ ਨਹੀਂ ਬੱਸ ਤੂੰ ਨਾਲ ਕਿਹਾ ਹਨ ਮੈਂ ਮਤਲਬ ਮੈਂ ਨਾਲ ਜਿਹੜੀ ਗੱਲ ਕਰੀ ਤੈਨੂੰ ਕਿਹਾ ਜਾਂ ਕੋਈ ਤੈਨੂੰ ਮੈਂ ਕਦੇ